ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut ਦੀ। Kangana Ranaut ਹਮੇਸ਼ਾ ਹੀ ਅਜਿਹੇ ਵਿਵਾਦਿਤ ਬਿਆਨ ਦਿੰਦੀ ਹੈ ਜਿਸ ਨੂੰ ਲੈ ਕੇ ਪੰਜਾਬ ਦਾ ਨਹੀਂ, ਪੂਰੇ ਭਾਰਤ ਦਾ ਮਾਹੌਲ ਜਿਹੜਾ ਹੈ ਖਰਾਬ ਹੋ ਜਾਂਦਾ ਹੈ, ਗਰਮ ਹੋ ਜਾਂਦਾ ਹੈ। ਹਰ ਰੋਜ਼ ਕੋਈ ਨਾ ਕੋਈ ਨਵੀਂ ਸ਼ੁਗਲੀ ਛੱਡ ਦਿੰਦੀ ਹੈ ਜਿਸ ਨੂੰ ਲੈ ਕੇ ਸਿਆਸਤ ਦੇ ਵਿੱਚ ਹਲਚਲ ਮਚ ਜਾਂਦੀ ਹੈ। ਇੱਕ ਵਾਰ ਫਿਰ ਆਵਾ ਤਾਵਾ ਬੋਲਿਆ ਗਿਆ ਹੈ ਨਵੀਂ ਬਣੀ ਸਾਂਸਦ ਕੰਗਣਾ Kangana Ranaut ਦੇ ਦੁਆਰਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਸੁਖਵਿੰਦਰ ਸਿੰਘ ਸੁੱਖੂ ਨੂੰ ਅਤੇ ਉਸ ਦੇ ਮੰਤਰੀਆਂ ਅਤੇ ਉਸ ਦੇ ਵਿਧਾਇਕਾਂ ਨੂੰ ਲੈ ਕੇ ਇੱਕ ਬੜਾ ਵੱਡਾ ਇਲਜ਼ਾਮ ਲਗਾਇਆ ਗਿਆ ਹੈ Kangana Ranaut ਤੇ। Kangana Ranaut ਦੁਆਰਾ Kangana Ranaut ਨੇ ਕਿਹਾ ਹੈ ਕਿ ਜਿੰਨਾ ਵੀ ਸੈਂਟਰ ਸਰਕਾਰ ਵੱਲੋਂ ਫੰਡ ਮਿਲਦਾ ਹੈ ਹਿਮਾਚਲ ਸਰਕਾਰ ਨੂੰ, ਉਹ ਸਾਰਾ ਫੰਡ ਜਿਹੜਾ ਹੈ ਸੋਨੀਆ ਗਾਂਧੀ ਨੂੰ ਦੇ ਦਿੱਤਾ ਜਾਂਦਾ ਹੈ। ਸੋਨੀਆ ਗਾਂਧੀ ਹਿਮਾਚਲ ਦੇ ਫੰਡ ਤੇ ਮੰਨ ਲਓ ਐਸ਼ ਕਰਦੀ ਹੈ ਅਤੇ ਆਪਣੇ ਕਰਜ਼ੇ ਲਾਹ ਰਹੀ ਹੈ, ਆਪਣਾ ਬਿਜ਼ਨਸ ਕਰ ਰਹੀ ਹੈ। ਇਸ ਤਰ੍ਹਾਂ ਦਾ ਵੱਡਾ ਬਿਆਨ ਦਿੱਤਾ ਹੈ ਸੋਨੀਆ ਗਾਂਧੀ ਨੂੰ ਲੈ ਕੇ ਅਤੇ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੂੰ ਲੈ ਕੇ। Kangana Ranaut ਨੇ ਦੱਸਿਆ ਹੈ ਕਿ ਹਿਮਾਚਲ ਦੇ ਵਿੱਚ ਡਿਵੈਲਪਮੈਂਟ ਨੂੰ ਲੈ ਕੇ ਕੰਮ ਰੁਕੇ ਹੋਏ ਨੇ, ਹਿਮਾਚਲ ਦੇ ਜਿਹੜੇ ਲੋਕ ਨੇ ਉਹ ਤਰਾਏ ਤਰਾਏ ਮਰ ਰਹੇ ਨੇ ਅਤੇ ਜਿਹੜਾ ਵੀ ਫੰਡ ਸੈਂਟਰ ਸਰਕਾਰ ਵੱਲੋਂ ਮਿਲਦਾ ਹੈ ਹਿਮਾਚਲ ਦੀ ਸਰਕਾਰ ਨੂੰ, ਯਾਨੀ ਕਿ ਕਾਂਗਰਸੀ ਸਰਕਾਰ ਹੈ, ਉਹ ਸਾਰਾ ਫੰਡ ਸਿੱਧਾ ਸੋਨੀਆ ਗਾਂਧੀ ਦੇ ਖਾਤੇ ਦੇ ਵਿੱਚ ਚਲਾ ਜਾਂਦਾ ਹੈ। ਇਸ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਮੰਤਰੀ ਵਿਕਰਮਦਿੱਤਿਆ ਸਿੰਘ, ਜੋ ਲੋਕ ਨਿਰਮਾਣ ਮੰਤਰੀ ਨੇ, ਉਹਨਾਂ ਨੇ ਕਿਹਾ ਹੈ ਕਿ ਮਾਨਸਿਕ ਦਿਵਾਲੀਆਪਨ Kangana Ranaut ਦੇ ਵਿੱਚ ਹੈ। ਉਸ ਦੀ ਮਾਨਸਿਕਤਾ ਤੇ ਜਿਹੜੇ ਸਵਾਲ ਉਠਾਏ ਜਾ ਸਕਦੇ ਨੇ, ਉਹ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਉਹ ਦਿਵਾਲੀਆ ਹੋ ਚੁੱਕੀ ਹੈ, ਉਹ ਪਾਗਲ ਹੋ ਚੁੱਕੀ ਹੈ। ਆਪਣੀ ਬਿਆਨਬਾਜ਼ੀ ਕਰਕੇ ਕੀ ਖੱਟਣਾ ਚਾਹੁੰਦੀ ਹੈ Kangana Ranaut? Kangana Ranaut ਹਮੇਸ਼ਾ ਹੀ ਅਜਿਹੇ ਭੱਦੀ ਸ਼ਬਦਾਵਲੀ ਯੂਜ਼ ਕਰਦੀ ਹੈ, ਚਾਹੇ ਉਹ ਪੰਜਾਬ ਹੋਵੇ ਚਾਹੇ ਭਾਰਤ ਦੇ ਹੋਰ ਸੂਬੇ ਹੋਣ, ਹਮੇਸ਼ਾ ਹੀ ਰਾਸ਼ਟਰਵਾਦ ਦੀ ਗੱਲ ਕਰਦੀ ਹੈ ਜਿਵੇਂ ਬਾਕੀ ਰਾਸ਼ਟਰਵਾਦ ਤੋਂ ਬਗੈਰ ਹੋਣ। ਕਈ ਵਾਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਫਟਕਾਰ ਵੀ ਲਗਾਈ ਸੀ ਅਤੇ ਕਈ ਵਾਰ ਉਲਾਮੇ ਵੀ ਦਿੱਤੇ ਸੀ ਕਿ ਭੈਣ ਮੇਰੀਏ, ਇਹਨਾਂ ਬਿਆਨਬਾਜ਼ਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚ ਜਾਂ ਹਰਿਆਣਾ ਜਾਂ ਦਿੱਲੀ ਦੇ ਵਿੱਚ ਹੋਣਗੀਆਂ, ਸਾਨੂੰ ਵੋਟਾਂ ਮੰਗਣੀਆਂ ਬੜੀਆਂ ਮੁਸ਼ਕਲ ਹੋ ਜਾਣਗੀਆਂ, ਕਿਉਂਕਿ ਲੋਕ ਤੇਰੇ ਹਵਾਲੇ ਦੇਣਗੇ। ਅੱਜ ਇੱਕ ਫਿਰ ਵੱਡਾ ਜਿਹੜਾ ਇਲਜ਼ਾਮ ਲਗਾਇਆ ਗਿਆ ਹੈ ਸੁਖਵਿੰਦਰ ਸੁੱਖੂ ਦੀ ਸਰਕਾਰ ਤੇ, ਉਸ ਦੇ ਮੰਤਰੀਆਂ ਤੇ, ਵਿਧਾਇਕਾਂ ਤੇ ਕਿ ਸਾਰਾ ਪੈਸਾ ਜਿਹੜਾ ਹੈ ਸੋਨੀਆ ਗਾਂਧੀ ਨੂੰ ਦਿੱਤਾ ਜਾਂਦਾ ਹੈ ਜੋ ਸੈਂਟਰ ਸਰਕਾਰ ਵੱਲੋਂ ਮਿਲਦਾ ਹੈ। ਧੰਨਵਾਦ।